ਇਹ ਚੀਜ਼ਾਂ ਉਹ ਲੋਕ ਕਿਉਂ ਨਹੀਂ ਦੇਖਦੇ ਜਿਹੜੇ ਤੁਹਾਨੂੰ ਅਕਸਰ ਟਰੋਲ ਕਰਦੇ ਨੇ ਕਿ ਇਹ ਦਿਖਾਈ ਨਹੀਂ ਜਾ ਸਕਦੀ?
ਦਿਖਾਓ ਵੀ ਨਾ, ਮੈਂ ਤਾਂ ਕਹਿੰਦਾ ਮੈਨੂੰ ਮੇਰੇ ਹਾਲਾਤ 'ਤੇ ਛੱਡ ਦਿਓ। ਤੁਸੀਂ ਆਪ ਸੋਚੋ, ਮੰਮਾ ਬੈੱਡ 'ਤੇ ਆ ਅਤੇ ਮੈਂ ਨੱਚਦਾ। 10th class ਵਿੱਚ ਪਹਿਲੀ ਕੋਰੀਓਗ੍ਰਾਫਰ ਕੀਤੀ ਸੀ ਮੈਂ ਅਤੇ ਉਦੋਂ 4000 ਰੁਪਇਆ ਮੈਨੂੰ ਮਿਲਿਆ ਸੀਗਾ।
ਤੁਹਾਨੂੰ ਇਹ ਲੱਗਣ ਲੱਗ ਪਿਆ ਸੀਗਾ ਕਿ ਇਸ ਪੇਸ਼ੇ ਦੇ ਵਿੱਚ ਪੈਸੇ ਹੈਗੇ ਤੇ ਆਪਾਂ ਇਹਨੂੰ ਕੰਟੀਨਿਊ ਕਰਨਾ ਚਾਹੀਦਾ ਹੈ?
ਪੈਸੇ ਵੀ ਆ, ਮੈਨੂੰ ਮਜ਼ਾ ਵੀ ਆਉਂਦਾ ਸੀ ਕੰਮ ਕਰਨ ਵਿੱਚ। ਮੈਨੂੰ ਬਹੁਤ ਵਧੀਆ ਲੱਗਦਾ ਕਿ ਹਾਂ, ਮੇਰੇ ਨਾਲ ਫੈਮਿਲੀ ਕੰਫਰਟੇਬਲ ਹੋ ਕੇ ਗੱਲਾਂ ਬਾਤਾਂ ਕਰਦੀ ਆ, ਮੈਨੂੰ ਬੱਚਿਆਂ ਵਾਂਗੂ ਟਰੀਟ ਕਰਦੀ ਆ। ਮੈਂ ਬਹੁਤ ਖੁਸ਼ ਸੀ, ਹਜੇ ਵੀ ਹਾਂ। ਮੈਨੂੰ ਜਦੋਂ ਵੀ ਕੋਈ ਮਿਲਦਾ, ਖਿੜੇ ਮੱਥੇ ਮਿਲਦਾ। ਮੇਰੀ ਔਨਲਾਈਨ ਕਲਾਸਿਸ ਹੁੰਦੀਆਂ, ਸਾਰੇ ਆਪਣਾ ਦੁੱਖ ਸੁੱਖ ਸਾਂਝਾ ਕਰਦੇ ਆ ਐਂਡ ਮੈਂ ਉਹਨਾਂ ਨੂੰ ਮੋਟੀਵੇਟ ਕਰਦਾ। ਮੈਂ ਕਿਹਾ ਤੁਸੀਂ ਮੇਰੇ ਵੱਲ ਵੇਖ ਲਓ ਇੱਕ ਵਾਰੀ।
ਆਪਣੇ ਕੋਰੀਓਗ੍ਰਾਫੀ ਦੇ ਵਿੱਚ ਖਾਸ ਗੱਲ ਇਹ ਹੁੰਦੀ ਕਿ ਤੁਹਾਡੇ ਚਿਹਰੇ ਉੱਪਰ ਸਮਾਈਲ ਹੋਣੀ ਬਹੁਤ ਜ਼ਰੂਰੀ ਹੈ ਨਾ, ਪਰ ਬੱਲੂ ਆਪਣੇ ਫੇਸ ਦੇ ਉੱਪਰ ਸਮਾਈਲ ਕਿਵੇਂ ਲੈ ਕੇ ਆਉਂਦਾ ਸੀ ਜਦੋਂ ਉਹਨੂੰ ਪਤਾ ਸੀਗਾ ਕਿ ਮੇਰੀ ਮਦਰ ਦਾ ਟਰੀਟਮੈਂਟ ਚੱਲਦਾ ਪਿਆ ਇੱਕ ਪਾਸੇ, ਦੂਜੇ ਪਾਸੇ ਜਿਹੜੀ ਕੰਪਨੀ ਦਾ ਮੈਂ ਕੰਮ ਫੜਿਆ ਉਹਨਾਂ ਤੋਂ ਵੀ ਐਡਵਾਂਸ ਪੈਸਾ ਲੈ ਕੇ ਆਉਣਾ, ਐਂਡ ਤੁਹਾਨੂੰ ਨਹੀਂ ਸੀ ਪਤਾ ਕਿ ਮੇਰੀ ਮਦਰ ਨੇ ਹੋਰ ਕਿੰਨੇ ਦਿਨ ਸਰਵਾਈਵ ਕਰਨਾ ਅਜੇ?
ਹੁਣ ਜਿੱਦਾਂ ਆਪਾਂ ਬੈਠੇ ਆ ਨਾ, ਤੁਸੀਂ ਇੱਕ ਮੰਦਰ ਆਪਣੇ ਅੰਦਰ ਹੱਸਣਾ ਆ, ਹੱਸਣਾ ਆ, ਹੱਸਣਾ ਆ, ਬਸ ਇੱਦਾਂ ਹੀ ਮੈਂ ਹੱਸ ਪੈਣਾ। ਜਦੋਂ ਮੈਂ ਹੋਟਲ ਵਿੱਚ ਜਾਣਾ, ਭੁੱਬਾਂ ਮਾਰ ਮਾਰ ਕੇ ਰੋਂਦਾ ਹੁੰਦਾ ਸੀ, ਕਿਉਂਕਿ ਮੈਂ ਇਸ ਹਾਲਾਤ ਵਿੱਚ ਛੱਡ ਕੇ, ਮੂੰਹ 'ਚ ਪਾਈਪ ਲੱਗੇ ਹੋਏ ਸੀ ਮੰਮਾ ਦੇ।
Was it difficult for you?
ਤੁਸੀਂ ਆਪ ਸੋਚੋ, ਮੰਮਾ ਬੈੱਡ 'ਤੇ ਆ ਅਤੇ ਮੈਂ ਨੱਚਦਾ ਪਿਆ।
ਇਹ ਚੀਜ਼ਾਂ ਉਹ ਲੋਕ ਕਿਉਂ ਨਹੀਂ ਦੇਖਦੇ ਜਿਹੜੇ ਤੁਹਾਨੂੰ ਅਕਸਰ ਟਰੋਲ ਕਰਦੇ ਨੇ ਕਿ ਇਹ ਦਿਖਾਈ ਨਹੀਂ ਜਾ ਸਕਦੀ?
ਦਿਖਾਓ ਵੀ ਨਾ, ਮੈਂ ਤਾਂ ਕਹਿੰਦਾ ਮੈਨੂੰ ਮੇਰੇ ਹਾਲਾਤ 'ਤੇ ਛੱਡ ਦਿਓ। ਮੈਂ ਜਿੱਥੇ ਹੈਗਾ ਮੈਂ ਠੀਕ ਹਾਂ, ਚੰਗਾ ਆ, ਮਾੜਾ ਆ, ਭੈੜਾ ਆ, ਜੋ ਵੀ ਆ, ਮੈਂ ਆਪਣੇ ਘਰੇ ਹਾਂ। ਮੈਂ ਕਦੀ ਕਿਸੇ ਤੋਂ ਮੰਗਦਾ ਨਹੀਂ।
ਮਦਰ ਦੇ ਨਾਲ ਲਾਸਟ ਕਨਵਰਸੇਸ਼ਨ ਤੁਹਾਡੀ ਕੀ ਰਹੀ?
ਲਾਸਟ ਕਨਵਰਸੇਸ਼ਨ ਇਹੀ ਸੀਗੀ ਜਦੋਂ ਮੈਂ ਉਹਨਾਂ ਨੂੰ ਹੱਗ ਕੀਤਾ ਨਾ, ਬਹੁਤ ਅੱਗੇ ਤੱਕ ਜਾਊਂਗਾ। ਫਿਰ ਉਸ ਤੋਂ ਬਾਅਦ ਮਤਲਬ ਕਿ ਸਾਹ ਲੈਣੇ ਸ਼ੁਰੂ ਹੋ ਗਏ ਸੀਗੇ। ਸਾਰੀ ਰਾਤ ਉਹਨਾਂ ਨੇ ਇੱਦਾਂ ਹੀ ਕੱਟੀ। ਅਗਲੇ ਦਿਨ ਆਪਾਂ ਮੈਡੀਸਨ ਲੈਣ ਜਾਂਦੇ ਪਏ ਹਾਂ। ਸਾਰਾ ਦਿਨ ਉਹਨਾਂ ਨੇ ਹੋਸਪਿਟਲ ਰੱਖਿਆ, ਉਹਨਾਂ ਦੀ ਡਾਇਲਿਸਿਸ ਹੋਈ। ਰਾਤ ਨੂੰ 8:30 ਵਜੇ ਪਤਾ ਲੱਗਦਾ she is no more. ਮੈਂ ਆਊਟ ਆਫ ਕੰਟਰੋਲ ਸੀ, ਮੈਨੂੰ ਕੁਛ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ।
ਉਦੋਂ ਵੀ ਤੁਸੀਂ ਨਾਲ ਸੀਗੇ ਜਾਂ ਤੁਹਾਡੀ ਕਲਾਸਿਸ ਚੱਲ ਰਹੀ ਸੀਗੀਆਂ?
ਉਸ ਟਾਈਮ ਮੈਂ ਨਾਲ ਸੀ।
ਸਭ ਕੁਛ ਆਊਟ ਆਫ ਕੰਟਰੋਲ ਸੀ ਮੇਰੇ, ਮੈਨੂੰ ਕੁਛ ਨਹੀਂ ਪਤਾ ਲੱਗਦਾ ਵੀ ਮੈਂ ਕਿੱਥੇ ਹਾਂ, ਕਿੱਥੇ ਨਹੀਂ ਹੈਗਾ। ਮਤਲਬ ਲੁੱਟ ਹੋ ਜਾਂਦੇ ਨਾ, ਇਸ ਹਿਸਾਬ ਦਾ ਉਹ ਸੀ। ਮੇਰੀ ਮੰਮੀ ਕੱਬੇ ਬਥੇਰੇ ਸੀਗੇ, ਰੋਅਬ ਬਹੁਤ ਸੀਗਾ। ਇੱਥੇ ਤੱਕ ਕਿ ਮੈਂ ਉਹਨਾਂ ਨਾਲ ਇੱਦਾਂ ਬੈਠਾ, ਮਤਲਬ ਇੱਥੇ ਬੈਠੇ ਆ ਨਾ ਉਹ, ਇੱਦਾਂ ਬੈਠਾ ਮੈਂ, ਉੱਥੇ ਰਿਮੋਟ ਪਿਆ ਵਾ, ਰਿਮੋਟ ਨਹੀਂ ਚੱਕ ਸਕਦਾ ਸੀ।
ਹੂੰ
ਉਹਨਾਂ ਦੀਆਂ ਚੀਜ਼ਾਂ ਉਹਨਾਂ ਨੇ ਕਹਿਣਾ ਜਿੱਥੇ ਪਈਆਂ ਉੱਥੇ ਪਈਆਂ ਰਹਿਣ ਦਿਓ, ਮੇਰੀ ਚੀਜ਼ ਨੂੰ ਹੱਥ ਲੈ ਸੜਦੀ ਸੜ ਜਾਵੇ, ਕਦੀ ਮੇਰੀ ਚੀਜ਼ਾਂ ਨੂੰ ਹੱਥ ਨਹੀਂ ਲਾਉਣਾ। ਮਤਲਬ ਜਦੋਂ ਉਹ ਮੈਂ ਕਹਿਣਾ ਕਿ ਮੈਨੂੰ ਨਾ ਆਹ ਚੀਜ਼ ਹਜੇ ਮੈਂ ਮੂੰਹੋਂ ਕੱਢਣੀ ਆ, ਮਤਲਬ ਗੱਲ ਕਰਨੀ ਆ ਕਿ ਮੈਨੂੰ ਇੱਦਾਂ ਆ, ਆਹ ਚੀਜ਼ ਕਰਨ, ਮਤਲਬ ਕਿ ਆਹ ਚੀਜ਼ ਮੈਨੂੰ ਚਾਹੀਦੀ ਆ, ਦੂਜੇ ਤੀਜੇ ਦਿਨ ਮੈਨੂੰ ਮਿਲੀ ਹੁੰਦੀ ਸੀ। ਅਤੇ ਜਿੰਨੀ ਵੀ ਮੇਰੀ ਕਮਾਈ ਹੋਣੀ ਨਾ, ਮੈਂ ਸਾਰੀ ਮੰਮਾ ਦੇ ਹੱਥ 'ਤੇ ਰੱਖਣੀ ਆ ਕਿ ਸਿਰਫ ਮੈਂ ਵਿੱਚੋਂ 500 ਰੁਪਇਆ ਰੱਖਣਾ ਆਪਣੇ ਕੋਲ। ਮੈਨੂੰ ਇਹ ਵੀ ਨਹੀਂ ਪਤਾ ਸੀ ਪੈਸੇ ਯੂਜ਼ ਕਿੱਦਾਂ ਕਰਨੇ ਆ ਜਦੋਂ ਮੰਮਾ ਇੱਦਾਂ ਹੋਏ ਆ,
ਹੂੰ।
ਕਿੱਦਾਂ ਮੈਂ ਇੱਦਾਂ ਪੈਸੇ ਗਿਣਦਾ ਸੀਗਾ, ਮੈਨੂੰ ਕੁਛ ਵੀ ਨਹੀਂ ਪਤਾ ਸੀਗਾ ਕਿੱਦਾਂ ਯੂਜ਼ ਕਰੀਦੇ, ਕਿੱਦਾਂ ਮਤਲਬ ਕਿ ਅਗਲੇ ਨੂੰ ਦੇਈਦੇ ਆ, ਸ਼ੋਪਿੰਗ ਕਿੱਦਾਂ ਕਰੀਦੀ, ਕੁਛ ਵੀ। ਹੁਣ ਹੁਣ ਪਤਾ ਲੱਗਾ ਜਦੋਂ ਮਤਲਬ ਕਿੱਦਾਂ ਹੋਏ, ਜਦੋਂ ਬਾਜ਼ਾਰ ਵਿੱਚ ਮਾਰਕੀਟ ਵਿਚਰਿਆ, ਧੱਕੇ ਖਾਧੇ, ਠੇਡੇ ਖਾਧੇ, ਫਿਰ ਹੌਲੀ ਹੌਲੀ ਆਈ ਇੱਦਾਂ ਇੱਦਾਂ ਹੁੰਦਾ, ਇੱਦਾਂ ਇੱਦਾਂ ਹੁੰਦਾ ਆ।